ਇਹ ਜਗ ਜਾਣ ਮੁਸਾਫਿਰ ਖਾਨਾ, ਦੁਨੀਆ ਫਿਲਮ ਤਮਾਸ਼ਾ। ਪਾਣੀ ਉੱਤੇ ਬੁਲਬੁਲ ਵਾਂਗੂ ਦੇਦਾ ਨਹੀਂ ਭਰਵਾਸਾ।
ਮਾਨਸ ਇਹ ਦੁਰਲੱਭ ਜਨਮ ਹੈ, ਬਾਰ ਬਾਰ ਨਹੀਂ ਆਉਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ।
ਖੁਦੀ ਤਕੱਬਰ ਦੇ ਵਿੱਚ ਐਵੇਂ ਮੇਰੀ ਮੇਰੀ ਕਰਦਾ, ਬੇਦੋਸ਼ਾਂ ਦਾ ਗਲਾ ਘੁੱਟ ਕੇ ਆਪਣਾ ਖੀਸਾ ਭਰਦਾ।
ਕਿਸੇ ਦੀ ਕੁੱਲੀ ਢਾਹ ਕੇ ਚੱਲਣਾ, ਆਪਣਾ ਮਹਿਲ ਬਣਾਉਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ।
ਜ਼ੋਰ ਜ਼ਬਰ ਦੇ ਮਾਨ ਚ ਆ ਕੇ ਦੁਨੀਆ ਇਸ ਨੂੰ ਭੁੱਲੀ, ਇਸ ਦੁਨੀਆ ਤੇ ਕੋਈ ਨਹੀਂ ਦਿਸਦਾ ਇਸ ਨੂੰ ਆਪਣੇ ਤੁੱਲੀ।
ਸਭੇ ਖੂਬੀਆਂ ਭੁੱਲ ਜਾਣੀਆਂ, ਮੌਤ ਅੰਦਰੋਂ ਦਬਾਉਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ।
ਕਾਲੂ ਵਰਗੇ ਗੰਜ ਜੋੜ ਕੇ ਗਏ ਦੁਨੀਆ ਤੋਂ ਚੱਲੇ, ਕਾਲੂ ਵਰਗੇ ਗੰਜ ਜੋੜ ਕੇ ਗਏ ਦੁਨੀਆ ਤੋਂ ਚੱਲੇ। ਇਸ ਬੰਦੇ ਨੂੰ ਟਿਕਣ ਨਹੀਂ ਦਿੰਦੀ ਚੌਕ ਦਿਨਾਂ ਦੀ ਬੱਲੇ।
ਇਹ ਅਸਾਂ ਦੇ ਮਹਿਲ ਬਣਾਵੇ, ਕਾਲ ਬਲੀ ਨੇ ਢਾਉਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ।
ਬੁਰੀਆਂ ਕਰਤੂਤਾਂ ਦਾ ਲੱਗਾ ਦਾਗ ਨਹੀਂ ਰਹਿਣਾ ਸਦੀਆਂ, ਝੂਠੇ ਨੇ ਸਭ ਸਾਕ ਸੰਬੰਧੀ, ਨਾ ਕਰ ਬੰਦਿਆ ਬਦੀਆਂ।
ਉਹ ਯਾਰਾਂ ਮਿੱਤਰਾਂ ਸਾਥ ਛੱਡਣਾ, ਕਿਸੇ ਦੀ ਪਾਰ ਵੰਡਾਉਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ।
ਘਰ ਦੀ ਨਾਰ ਬਹੁਤ ਹਿੱਤ ਕਰਦੀ, ਲੱਗੇ ਜਾਨ ਤੋਂ ਪਿਆਰੀ। ਉਹ ਵੀ ਮੁਖੜਾ ਮੋੜ ਲਵੇਗੀ ਜਿਸ ਦਿਨ ਹੋ ਗਈ ਤਿਆਰੀ।
ਉਸਨੇ ਵੀ ਨੀ ਰਾਤ ਰੱਖਣਾ, ਪ੍ਰੇਤ ਪ੍ਰੇਤ ਕਰ ਲਾਉਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ।
ਤੋਤੇ ਵਾਂਗਰ ਗੱਲਾਂ ਕਰਨੋਂ ਰੁਕ ਜਾਊ ਮਿੱਠੀ ਬੋਲੀ, ਉਹ ਤੋਤੇ ਵਾਂਗਰ ਗੱਲਾਂ ਕਰਨੋਂ ਰੁਕ ਜਾਊ ਮਿੱਠੀ ਬੋਲੀ। ਮਾਂ ਦੀ ਗੋਦੀ ਦਾ ਜਨ ਹੀਰਾ ਪਾਊ ਮੌਤ ਦੀ ਝੋਲੀ। ਮੌਤ ਡਾਣ ਨੇ ਸੱਤ ਸਿਪਾਹੀਆਂ ਬੰਨ੍ਹ ਕੇ ਅੱਗੇ ਲਾਉਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ।